ਹੈਲੋ, ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ ਆ? ਤੇ ਅੱਜ ਅਸੀਂ ਆਏ ਆ ਦਰਿਆ ਤੇ, ਤੇ ਘਰੇ ਬੈਠੇ ਬੋਰ ਜਿਹੇ ਹੁੰਦੇ ਸੀ, ਤੇ ਇਸ ਕਰਕੇ ਮੈਂ ਚਲੋ ਦਰਿਆ ਤੇ ਚੱਲਦੇ ਹਾਂ, ਨਾਲੇ ਟਾਈਮ ਪਾਸ ਹੋ ਜਾਊ ਥੋੜ੍ਹਾ ਬਹੁਤਾ। ਚਾਹ ਮੇਰੇ ਨਾਲ ਇਹ ਬ੍ਰਦਰ ਆਪਣਾ ਛੋਟਾ, ਤੇ ਮੈਂ ਕਿਹਾ ਚੱਲ ਨਾਲੇ ਦਰਿਆ 'ਤੇ ਘੁੰਮ ਫਿਰ ਕੇ ਆਉਂਦੇ ਹਾਂ ਤੇ ਨਾਲੇ ਜਿਹੜੀ ਕਿ ਫਿਸ਼ਿੰਗ ਕੀਤੀ ਜਾਊਗੀ। ਵੈਸੇ ਕਦੇ ਕੀਤੀ ਤਾਂ ਨਹੀਂ ਫਿਸ਼ਿੰਗ, ਤੇ ਮੈਂ ਕਿਹਾ ਚੱਲ ਅੱਜ ਫਿਸ਼ਿੰਗ ਕਰਕੇ ਵੇਖੀਏ ਕਿ ਫੜੀ ਜਾਂਦੀ ਭਲਾ ਮੱਛੀ ਸਾਡੇ ਕੋਲ।
ਅੱਜ ਕਰਕੇ ਅਸੀਂ ਦੇਸੀ ਜੁਗਾੜ ਜਿਹਾ ਬਣਾਇਆ ਜੇ,
ਤੇ ਮੈਂ ਨਾਲੇ ਚੱਲ ਟਾਈਮ ਪਾਸ ਹੋ ਜਾਊਗਾ। ਤੇ ਜੁਗਾੜ ਅਸੀਂ ਬਣਾਇਆ ਜੀ ਮੱਛੀ ਫੜਨ ਵਾਸਤੇ, ਤੇ ਵੇਖੋ ਕਿੰਨਾ ਕਾਮਯਾਬ ਹੁੰਦਾ ਏ।
ਦੇਸੀ ਜੁਗਾੜ ਲਾ ਕੇ ਘਰੋਂ ਬਣਾ ਕੇ ਲੈ ਕੇ ਆਏ ਆ।
ਆ ਵਿਖਾਈਆਂ ਖੋਲ ਕੇ।
ਆਹ ਦੇਖੋ ਜੀ,
ਤੇ ਦੇਸੀ ਜੁਗਾੜ ਅਸੀਂ ਜਿਹੜਾ ਤਿਆਰ ਕੀਤਾ ਹੋਇਆ, ਤੇ
ਪਹਿਲਾਂ ਤਾਂ ਡੋਰ ਲਪੇਟੀ ਹੋਈ ਆ
ਤੀਲੇ ਦੇ ਨਾਲ ਡੋਰਾ, ਚਾਈਨਾ ਦੀ ਡੋਰ ਬੰਨੀ ਹੋਈ ਆ।
ਤੇ ਉਹਦੇ ਨਾਲ ਇੱਕ ਲੋਹੇ ਦੀ ਜਾਲ ਬੰਨਣ ਵਾਲੀ ਤਾਰ ਜਿਹੜੀ ਹੁੰਦੀ ਆ।
ਆਹ ਇਹ ਸਾਡਾ ਹਥਿਆਰ ਮੱਛੀ ਫੜਨ ਵਾਲਾ। ਤੇ ਦਰਿਆ ਵੇਖੋ,
ਵੇਹਣੇ ਕੰਮ ਕਰੂਗਾ ਕਿ ਨਹੀਂ।
ਵੇਖੋ ਜੀ ਨਜ਼ਾਰੇ, ਇਹ ਕੁਝ ਇਦਾਂ ਦਾ ਆ। ਤੇ ਇੱਕ ਨਾ ਮੈਂ ਜਿੰਨਾ ਤੱਕ ਇਹ ਆ ਲੱਭਣ ਦਿਆ, ਉਹ ਕੋਈ ਚੀਜ਼ ਨਾ ਮਤਲਬ ਲੱਭੀ ਜਿਹੜੀ ਆਪਾਂ ਇਹਦੇ ਅੱਗੇ ਲਾਉਣੀ ਮੱਛੀ ਵਾਸਤੇ ਖਾਣਾ ਉਹਦਾ। ਤੇ ਮੈਂ ਉਹਨਾਂ ਤੱਕ ਇੱਕ ਚੀਜ਼ ਵਿਖਾ ਕੇ ਆਇਆ ਹੈ, ਤੇ ਵਿਖਾਉਣਾ ਤੁਹਾਨੂੰ।
ਚਾਰਾ ਠੀਕ ਠੀਕ।
ਇੱਕ ਨਾ ਮੈਂ ਨਾ ਤੁਹਾਨੂੰ ਚੀਜ਼ ਦਿਖਾਉਣੀ ਆ ਵੀ ਵੈਸੇ ਪਿੰਡਾਂ ਦੇ ਵਿੱਚ ਤੇ ਅੱਜ ਕੱਲ੍ਹ ਮੋਟਰਾਂ ਲੱਗ ਗਈਆਂ ਤੇ ਨਲਕੇ ਬਹੁਤ ਘੱਟ ਰਹਿ ਗਏ ਆ। ਮੈਨੂੰ ਤੇ ਬਹੁਤ ਸਮਾਂ ਹੋ ਗਿਆ ਇਹ ਨਲਕਾ ਵੇਖੇ ਨੂੰ। ਪਹਿਲਾਂ ਹੁੰਦਾ ਸੀ ਸਾਡੇ ਘਰੇ ਵੀ, ਅਸੀਂ ਉਹਦੇ ਨਲਕੇ ਦੇ ਥੱਲੇ ਅਸੀਂ ਨਹਾਉਂਦੇ ਹੁੰਦੇ ਸੀ ਸਾਰੇ ਜਣੇ। ਤੇ ਹੁਣ ਅੱਜ ਉਹ ਵੇਖ ਕੇ ਨਾ, ਉਹ ਇੱਥੇ ਨਾ ਇੱਕ ਨਹਿਰ ਦੇ ਉੱਤੇ ਇੱਕ ਨਲਕਾ ਲੱਗਾ ਹੋਇਆ ਵਾ, ਉਹ ਵੇਖੋ ਕਿੰਨੀ ਦੂਰ ਰਹਿ ਗਿਆ। ਤੇ ਉਹ ਨਲਕਾ ਵਿਖਾਉਣਾ ਵੀ ਪਿੰਡਾਂ ਦੀ ਯਾਦ ਦਵਾ ਦਿੰਦਾ ਪੁਰਾਣੇ ਵੇਲਿਆਂ ਦੀ। ਇਹ ਵੀ ਆਪਣੇ ਵਿੱਚ ਇੱਕ ਚੀਜ਼ਾਂ ਵਾ ਜਿਹੜੀਆਂ ਕਿ ਉਹ ਰਹਿ ਨਹੀਂ ਗਈਆਂ। ਅੱਜ ਕੱਲ੍ਹ ਮੱਛੀ ਮੋਟਰਾਂ ਲੱਗ ਗਈਆਂ ਆ, ਵੱਡੀਆਂ ਵੱਡੀਆਂ ਮੋਟਰਾਂ ਲੱਗ ਗਈਆਂ, 200 200, 250 250 ਫੁੱਟ ਡੂੰਘੇ ਗਹਿਰੇ ਮੋਟਰਾਂ, ਤੇ ਪਾਣੀ ਅੱਜ ਮਿੰਟਾਂ ਸਕਿੰਟਾਂ 'ਚ ਆ ਜਾਂਦਾ ਵਾ। ਤੇ ਮੈਂ ਤੁਹਾਨੂੰ ਵਿਖਾਉਣਾ ਆ ਨਲਕਾ ਆਹ ਲੱਗਾ ਹੋਇਆ, ਤੇ ਨਲਕਾ ਵਿਖਾਉਣਾ ਤੁਹਾਨੂੰ ਮੈਂ ਗੇੜ ਕੇ। ਪਾਣੀ ਵੇਖੋ ਕਿੰਨੇ ਸਪੀਡ ਦੇ ਵਿੱਚ ਕੱਢਦਾ ਏ, ਮੱਛੀ ਮੋਟਰ ਵਾਂਗੂ ਪਾਣੀ ਕੱਢਦਾ ਏ। ਵਿਖਾਉਣਾ ਤੁਹਾਨੂੰ। ਆਹ ਵੀ ਨਲਕਾ ਲੱਗਾ ਏ, ਇਹ ਲੱਗਾ ਬਿਲਕੁਲ ਦਰਿਆ ਦੇ ਮਤਲਬ ਕੰਢੇ ਤੇ। ਤੁਹਾਨੂੰ ਮੈਂ ਗੇੜ ਕੇ ਵਿਖਾਉਣਾ, ਪਾਣੀ ਵੇਖੋ ਕਿੰਨਾ ਜ਼ਿਆਦਾ ਕੱਢਦਾ ਏ। ਤੇ ਵੇਖੋ ਹੈ ਨਾ ਮੱਛੀ ਮੋਟਰ। ਹਾਲਾਂਕਿ ਮੈਂ ਨਾਰਮਲ ਜਿਹਾ ਡਿਆ ਨਲਕਾ ਗੇੜਨ, ਪਾਣੀ ਵੇਖੋ ਕਿੰਨੀ ਸਪੀਡ ਨਾਲ ਕੱਢਣ ਡਿਆ ਬਹੁਤ। ਤੇ ਪਾਣੀ ਬਿਲਕੁਲ ਸਾਫ਼, ਕੋਈ ਗੰਦਾ ਨਹੀਂ ਕੋਈ। ਇਹ ਹੈਗਾ ਜੀ ਇੱਧਰਲੀ ਸਾਈਡ ਆ ਪੈਲੀਆਂ, ਤੇ ਅਸੀਂ ਇੱਧਰ ਪਿੰਡ ਆ, ਤੇ ਪਿੰਡ ਦਾ ਨਾਮ ਭੈਲ, ਜਿਹੜਾ ਗੋਇੰਦਵਾਲ ਸਾਹਿਬ ਦੇ ਲਾਗੇ ਪੈਂਦਾ ਆ। ਤੇ ਚਲੋ ਆਪਾਂ ਚੱਲਦੇ ਹਾਂ। ਤੇ ਇਹ ਉਹਨਾਂ ਨੇ ਜੱਟਾਂ ਨੇ ਬੰਨ ਮਾਰੇ ਹੋਏ ਆ ਜੀ। ਕੀ ਸੀ ਪਿਛਲੀ ਵਾਰ ਔਰ ਜਦੋਂ ਪਿੱਛੇ ਪੰਜਾਬ ਦੇ ਵਿੱਚ ਪਾਣੀ ਆਇਆ ਸੀ, ਹੜ੍ਹ ਆਏ ਸੀ, ਤੇ ਉਦੋਂ ਇਸੇ ਦਰਿਆ ਦਾ ਵੀ ਜਿਹੜਾ ਕਿ ਪੱਧਰ ਕਾਫੀ ਉੱਚਾ ਹੋ ਗਿਆ ਸੀ, ਮਤਲਬ ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ ਸੀ। ਤੇ ਜਿਹੜੇ ਇੱਕ ਇੱਧਰ ਪਰਲੀ ਸਾਈਡ ਤੋਂ ਬੰਨ੍ਹ ਟੁੱਟ ਗਿਆ ਸੀ ਕਾਫੀ, ਮਤਲਬ ਪਿੰਡ ਦੇ ਤੱਕ ਪਾਣੀ ਪਹੁੰਚ ਗਿਆ ਸੀ ਤੇ ਪੈਲੀਆਂ ਦੇ ਵਿੱਚ ਨਾ ਬਹੁਤ ਰੇਤਾ ਚੜ੍ਹ ਗਈ। ਇਸ ਕਰਕੇ ਜੱਟਾਂ ਨੇ ਪੂਰਾ ਪ੍ਰਬੰਧ ਕੀਤਾ ਆ।
ਚਾਰਾ ਤੇ ਯਾਰ ਲੱਭਿਆ ਨਹੀਂ ਆ ਤੇ।
ਬਾਕੀ ਨਲਕਾ ਜਿਹੜਾ ਤੁਹਾਨੂੰ ਵਿਖਾ, ਨਲਕਾ ਵਾਕਈ ਬਾ ਕਮਾਲ ਯਾਰ, ਬਹੁਤ ਸੋਹਣੀ। ਮਤਲਬ ਮੈਂ ਤਾਂ ਬੜੇ ਚਿਰ ਬਾਅਦ ਹੀ ਵੇਖਿਆ ਇਹ ਨਲਕਾ। ਤੇ ਅਸੀਂ ਘਰੇ ਨਹਾਉਂਦੇ ਹੁੰਦੇ ਸੀ ਨਲਕੇ ਦੇ ਥੱਲੇ, ਕਿਉਂ ਓਏ?
ਹਾਂਜੀ ਹਾਂਜੀ ਹਾਂਜੀ।
ਤੇ ਨਲਕਾ ਵੇਖ ਲਓ ਕਿੰਨੀ ਸਪੀਡ ਤੇ ਪਾਣੀ ਸੁੱਟਦਾ ਹੈ। ਇੰਨੀ ਤੇਜ਼ ਤੇ ਅੱਜ ਕੱਲ੍ਹ ਮੋਟਰ ਵੀ ਨਹੀਂ ਚੱਲਦੀ। ਚਲੋ ਬਾਕੀ ਤੁਹਾਨੂੰ ਹੁਣ ਅਸੀਂ ਮੱਛੀ ਫੜ ਕੇ,
ਪਾਣੀ ਬਹੁਤ ਆਉਂਦਾ ਨਲਕੇ ਦਾ। ਬਿਨਾਂ ਚਾਰੇ ਤੋਂ ਮੱਛੀ ਫਸ ਜੂਗੀ ਖੁੱਲੀ ਚ?
ਹਾਂ, ਚਾਰਾ ਲਾਉਣਾ ਪੈਣਾ ਹੈ ਚਾਰੇ ਦਾ।
ਇੱਕ ਵਾਰ ਟਰਾਈ ਕਰਕੇ ਵੇਖ ਲਈਏ।
ਨਹੀਂ, ਬਿਨਾਂ ਚਾਰੇ ਹੋਈ ਤਿਆਰੀ, ਲਾਇਆ ਕੁਝ?
ਮੈਂ ਪੂਰੀ ਪੂਰੀ ਤੇ ਮੈਂ ਨਾ ਤਿਆਰੀ ਆ ਤੇ ਯਾਰ ਗੁੰਝਲਾਂ ਪੈ ਗਈਆਂ।
ਤੂੰ ਨਾ ਕੋਈ ਨਾ ਇੱਥੋਂ ਮਤਲਬ ਕੋਈ ਕੀੜਾ ਜਾਂ ਕੋਈ ਸੰਢਾ ਜਾਂ ਇੱਥੋਂ ਲੱਭ, ਉਹ ਲਾਉਣਾ ਪੈਣਾ ਫਿਰ।
ਚਾਰੇ ਲਈ ਚਾਰਾ ਲੱਭਣਾ ਪੈਣਾ ਯਾਰ।
ਚਾਰਾ ਤੁਹਾਨੂੰ ਮੈਂ ਦੱਸਦਾ, ਇੱਥੋਂ ਕੋਈ ਨਾ ਗਿੱਲੀ ਜਿਹੀ ਚੀਜ਼ ਫੜ ਕੋਈ, ਉਹਨੂੰ ਕੱਢ, ਉਹਦੇ ਵਿੱਚ ਨਿਕਲੂਗਾ।
ਕੋਈ ਵੀ ਕੀ ਗੱਲ ਲੱਭਿਆ ਚਾਰਾ? ਕਿੱਧਰ ਚਲਾ ਗਿਆ? ਇੱਥੇ ਤੇ ਕਿਤੇ ਨਹੀਂ ਦਿਖਣ ਦਿਆ। ਰੋਡ ਤੇ ਨਹੀਂ ਗਿਆ ਵਿੱਚ ਦਰਿਆ ਦੇ। ਓਏ
ਉਹ
ਹੈਗਾ ਏ?
ਹੈਗਾ ਭਰਾਵਾ, ਕੀੜਾ ਨਹੀਂ ਹੈਗਾ, ਪਰ ਮੈਂ ਤਾਂ ਹੈਗਾ, ਪਰ ਮੈਂ ਪਤਾ ਆਹੋ।
ਲੱਭਾ ਨੀ ਚਾਰਾ? ਹੋ ਤੂੰ ਆ ਮਾਰ ਮੱਛੀ ਹੈਗੀ ਇੱਥੇ।
ਮੱਛੀ ਦਾ ਤੇ ਪਤਾ
ਚਾਰਾ ਨਹੀਂ ਲੱਭਣਾ ਜ਼ਿਆਦਾ ਅੱਜ ਆਪਾਂ ਨੂੰ।
ਮੱਛੀ ਦਾ ਤੇ ਪਤਾ ਨੀ, ਮੱਥੇ ਜ਼ਰੂਰ ਲੜਦੇ ਤੂੰ।
ਬਣੀ ਗੱਲ?
ਨਹੀਂ
ਨਹੀਂ, ਚਾਰਾ ਇੱਥੋਂ ਕਿੱਥੋਂ ਲੱਭਣਾ? ਤੇ ਲੱਭੂਗਾ
ਯਾਰ, ਇੱਥੇ ਮੈਂ ਕੋਈ ਕੀ ਉਹ ਸੁਣਦਾ ਹੁੰਦਾ ਯਾਰ।
ਸੁੰਡਾ
ਓ
ਡੱਬਾ ਲੱਭੂਗਾ?
ਬੁੱਗਾ, ਇੱਕ ਮਿੰਟ ਲਾਉਣਾ ਆ, 2 ਮਿੰਟ, ਤੇਰੀ ਆਵਾਜ਼ ਵੇਲਾ ਮੈਂ। ਉਹ ਪ੍ਰਗਟ ਓਏ, ਉਹ ਕੀ ਕਰੀ ਜਾਂਦਾ ਓਏ?
ਹਾਂ ਹਾਂ, ਉਹ ਮੱਛੀ ਫੜਦੇ ਖਲੋਇਆ ਖਲੋਇਆ, ਰੌਲਾ ਨਾ ਪਾ, ਰੌਲਾ ਨਾ ਪਾ।
ਤੂੰ ਮੱਛੀ ਫੜਦਾ? ਉਹ ਗੁਰੂਆ, ਤੈਨੂੰ ਮੱਛੀ ਫੜਨੀ ਆਉਂਦੀ ਆ?
ਆਹੋ ਆਹੋ, ਆਉਂਦੀ ਆ ਤੇ ਵਾ ਚਾਰਾ ਵੀ ਲਾਇਆ ਅੱਗੇ ਤੇ ਹੋਰ ਆ ਵੇ ਓਏ ਅੱਗੇ ਦੀਦਾ ਹੀ ਨਾ
ਚਾਰਾ ਲਾਇਆ ਈ? ਕੀ ਲਾਇਆ ਇਹ ਵਿਖਾ ਹਾਂ ਭਲਾ। ਓਏ ਇਹ ਤਾਂ ਮਾਮਾ ਕੀੜੀ ਆ ਓਏ।
ਤੇ ਚਾਰਾ ਹੀ ਲਾਉਣਾ ਹੁੰਦਾ ਮੱਛੀ ਨੂੰ।
ਉਹ ਜਾ ਓਏ, ਕੋਈ ਹਾਲ ਨਹੀਂ ਤੇਰਾ।
ਆ ਚੁੱਪ ਕਰ ਜਾ, ਮੱਛੀ ਫੜ ਲੈਣੀ ਆ।
ਕੀੜੀ ਲਾ ਕੇ ਤੇ ਮੱਛੀਆਂ ਭਾਲਦਾ, ਤੇਰਾ ਵੀ ਉਹੀ ਹਾਲ ਆ, ਮੂੰਹ ਤੇ ਮੱਛੀਆਂ। ਯਾਰ 2-2.5 ਘੰਟੇ ਹੋ ਗਏ ਆ, ਅਸੀਂ ਜਿਹੜਾ ਮੱਛੀ ਫੜਨ ਦੀ ਕੋਸ਼ਿਸ਼ ਕਰਦੇ, ਪਰ ਸਾਨੂੰ ਤੇ ਕੋਈ ਨਹੀਂ ਹੱਥ ਲੱਗਾ। ਉਹ ਜੁਗਾੜ ਜਿਹਾ ਵੀ ਬਣਾਇਆ, ਉਹ ਵੀ ਫੇਲ ਹੋ ਗਿਆ ਸਾਡਾ। ਤੇ ਹੁਣ ਯਾਰ ਟਾਈਮ ਵੀ ਵਾਹਵਾ ਹੋ ਗਿਆ, ਸੂਰਜ ਵੀ ਕਾਫੀ ਥੱਲੇ ਆ ਗਿਆ। ਤੇ ਹੁਣ ਚੱਲੀਏ, ਮੇਰਾ ਇਰਾਦਾ ਚੱਲੀਏ ਯਾਰ ਆਪਾਂ।
ਚੱਲੀਏ ਫਿਰ।
ਚੱਲੀਏ ਯਾਰ, ਬਹੁਤ ਕੋਈ ਟਾਈਮ ਬੜਾ ਹੋ ਗਿਆ ਯਾਰ।
ਨਹੀਂ ਮੱਛੀ ਫੜੀ ਗਈ ਆਪਣੇ ਕੋਲ।
ਆਹੋ ਚੱਲ ਯਾਰ, ਚੱਲਦੇ ਆਂ ਯਾਰ। ਚੱਲ ਆ ਯਾਰ, ਛੱਡ ਪਰੇ ਓਏ, ਆ ਜਾ।
ਥੋੜ੍ਹੀ ਥੋੜ੍ਹੀ ਠੰਡ ਲੱਗਣ ਲੱਗ ਪਈ, ਪਹਿਲਾਂ ਤਾਂ ਸਗੋਂ ਆਏ ਗਰਮੀ ਤੇ ਹੀ ਲੱਗਣ। ਤੇ ਜਿਹੜਾ ਹੈਗਾ ਵਾ ਵੀ ਹਵਾ ਜਿਹੜੀ ਠੰਡੀ ਚੱਲਦੀ ਹੈ ਪਾਣੀ ਦਾ ਕਰਕੇ। ਤੇ ਇਹ ਵੀ ਯਾਰ ਥੱਕ ਗਏ ਆ, ਮੈਂ ਚੱਲੀਏ ਯਾਰ। ਉਹ ਯਾਰ ਆ ਯਾਰ ਆ ਜਾ ਓਏ। ਤੇ ਹੁਣ ਚੱਲਦੇ ਆ ਪਿੰਡ ਵੱਲ ਨੂੰ। ਮੋਟਰਸਾਈਕਲ ਲੱਗਾ ਤੇ ਤੁਹਾਨੂੰ ਕੁਛ ਚੀਜ਼ਾਂ ਵਿਖਾਉਂਦੇ, ਇੱਕ ਚੀਜ਼ ਵਿਖਾਉਣਾ ਆਹ ਤੁਹਾਨੂੰ ਮੈਂ ਉਹ ਵਿਖਾਉਣਾ ਸੀ। ਆਹ ਵੇਖੋ ਦੋ ਪਿਆਰੇ ਪਿਆਰੇ ਡੋਗੀ ਤੇ ਕਰਨ ਦੇ ਤੇ ਇੱਧਰ ਇੱਧਰ ਇੱਧਰ। ਹੈਲੋ। ਤੋ ਬਹੁਤ ਸੋਹਣੇ ਸੋਹਣੇ ਦੋ ਡੋਗੀ ਮਿਲੇ ਸਾਨੂੰ। ਇਹ ਪਤਾ ਨਹੀਂ ਕਿੱਥੇ ਇਹਦੇ ਬੱਚੇ ਆ ਤੇ ਕੋਈ ਹੋਰ ਤੇ ਕੋਈ ਕੁੱਤਾ ਦਿਖਣ ਨਹੀਂ ਡਿਆ ਸਾਨੂੰ। ਤੇ ਆਹ ਸਾਨੂੰ ਬੜੇ ਪਿਆਰੇ ਕੁੱਤੇ ਆ ਯਾਰ। ਆ ਜਾ ਆ ਗਿਆ ਮੇਰਾ ਨਾਮ ਤਾਂ।
ਫੜ ਲਈ ਮੱਛੀਆ?
ਉਹ ਫੜ ਲਈ ਮੱਛੀ। ਮੱਛੀ ਤੇ ਨਹੀਂ ਆਵੇ, ਡੋਗੀ ਮਿਲੇ ਆਪਾਂ ਨੂੰ ਦੋ।
ਰੋਣਾ
ਹੈਲੋ।
ਰੋਣਾ ਤੈਨੂੰ ਮਗਰਮੱਛ ਹੁਣ।
ਆ ਯਾਰ ਨਲਕੇ ਦੀ ਗੱਲ ਕੀਤੀ ਤੇ ਨਲਕਾ ਪਾਣੀ ਬਹੁਤ ਸਪੀਡ 'ਚ ਕੱਢਦਾ ਯਾਰ।
ਪਾਣੀ ਫੇਰ ਚੱਲੀ ਜਾਂਦਾ ਨਲਕੇ ਦਾ।
ਐ ਲੱਗਾ ਮੋਟਰਸਾਈਕਲ ਆਪਣਾ।
ਚੱਲੀਏ ਫਿਰ ਆਪਾਂ ਹੁਣ?
ਚਲਿਏ ਚਲਿਏ ਚਲਿਏ, ਚਲੋ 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 ਚਲੋ।
ਪੱਕੀ ਗੱਲ ਆ, ਪਾਣੀ ਪੂਣੀ ਪੀਣਾ ਵੀ ਦੱਸ ਦੇ।
ਮੈਂ ਬਸ ਬਸ ਚਲਿਏ
ਸਾਨੂੰ ਆਇਆ ਹੋਇਆ ਨੂੰ ਕਾਫੀ ਟਾਈਮ ਹੋ ਗਿਆ ਹੈ, ਤਾਂ ਹੁਣ ਚੱਲੇ ਹਾਂ ਅਸੀਂ, ਮੱਛੀ ਤੇ ਫੜੀ ਨਹੀਂ ਗਈ। ਚੱਲੀਏ ਫਿਰ ਆਪਾਂ ਹੁਣ, ਟਾਈਮ ਹੀ ਵਾਹਵਾ ਹੋ ਗਿਆ।
ਚਲਿਏ ਚਲਿਏ ਯਾਰ ਚਲਿਏ।
ਚੱਲੀਏ ਯਾਰ ਹਨਾ।
ਯਾਰ ਪਾਣੀ ਕਿੰਨਾ ਠੰਡਾ ਯਾਰ,
ਪਾਣੀ ਤੇ ਬੜਾ ਠੰਡਾ ਨਲਕੇ ਦਾ, ਕਿਉਂਕਿ ਦਰਿਆ ਵਾ ਨਾ ਥੱਲੇ, ਰੇਤਾ ਵਾ ਇੱਥੇ।
ਪਾਣੀ ਸਾਫ਼ ਵੀ ਬਹੁਤ ਆ। ਨਲਕਾ ਤੇ ਮੈਂ ਦੇਖਿਆ ਬੜੇ ਚਿਰ ਬਾਅਦ ਆ।
ਮੱਛੀ ਫੜਨ ਆਏ ਸੀ ਪਰ ਮੱਛੀ ਤੇ ਫੜੀ ਨਹੀਂ ਗਈ, ਤਾਂ ਹੁਣ ਚੱਲੇ ਘਰ ਨੂੰ ਵਾਪਸ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਤੇ ਨਾਲੇ
ਤੇ
ਕਮੈਂਟ ਕਰਕੇ ਦੱਸਿਓ ਨਲਕਾ ਵੇਖ ਕੇ ਕਿੱਦਾਂ ਦਾ ਲੱਗਾ ਤੁਹਾਨੂੰ।
ਹਾਂਜੀ ਹਾਂਜੀ।
ਜਿੰਨੇ ਚਿਰ ਚਿਰ ਬਾਅਦ, ਜ਼ਿਆਦਾ ਸਮੇਂ ਬਾਅਦ ਨਲਕਾ ਦੇਖਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।